ਪਾਤਾ ਨੈਟ ਤੇ, ਨੈਟ ਤੇ, ਤੇ ਸਾਰਾ ਪਿੰਡ ਮੈਨੂੰ ਆਂਦਾ ਪ੍ਰਵੀਨ ਵਾ।
ਨੈਟ ਤੇ, ਹਾਂ। ਤੇ ਪ੍ਰਵੀਨ ਹੀ ਆ, ਕੀ ਹੋ ਗਿਆ ਏ? ਤੇ ਫੇਰ
ਲੋਕ ਵੀ ਮੈਨੂੰ ਆਂਦੇ ਇਹ ਕੀ ਕੀਤਾ ਈ ਓ?
ਤੇ ਕਿਉਂ ਕਹਿੰਦੇ ਬੇਬੇ ਨੇ ਇੰਨਾ ਸੋਹਣਾ ਗੀਤ ਗਾਇਆ।
ਕੌਣ ਆਂਦਾ?
ਸਾਰੀ ਦੁਨੀਆ ਆਖਣ ਡਈ ਆ ਕਿ ਸਾਰੇ ਕਹਿੰਦੇ ਗੀਤ ਬੜਾ ਸੋਹਣਾ ਗਾਇਆ ਪ੍ਰਵੀਨ ਨੇ।
ਸੱਚੀ?
ਪ੍ਰਵੀਨ ਪ੍ਰਵੀਨ ਹੋਈ ਪਈ ਆ ਕਿ ਗਾਓ।
ਨੱਚਣ ਡੀਆਂ ਉਤਰਾ ਦਿਸਣ ਡਈਆਂ ਈ ਉਤਰਾ ਭੁੜਕਣ ਉਹ ਆਈ ਓ।
ਰੱਖਣਾ ਹੈ।
ਸਾਹਿਬ ਬੜੇ ਲੋਕੀ ਨਾ ਆਂਦੇ ਵੀ ਆਹ ਤੂੰ ਕਿੱਥੇ ਦੇ ਡਈ ਸਾਂ ਕਰਨਾ।
ਹਾਏ ਹਾਏ। ਤੇ ਮੈਂ ਮੈਂ ਇਦਾਂ ਹੀ ਫੇਮਸ ਹੋਈ ਹਾਂ, ਪਤਾ ਇਹ ਗੱਲ ਦਾ? ਮੈਂ ਇਦਾਂ ਹੀ ਇੱਕ ਵਾਰੀ ਵੀਡੀਓ ਗਾ ਕੇ ਪਾਈ ਸੀ, ਗਾਣਾ ਸੀ ਸੁੱਚਾ ਸੂਰਮਾ।
ਅੱਛਾ।
ਉਹ ਮੈਂ ਗਾਇਆ ਤੇ ਲੋਕਾਂ ਨੇ ਬੜਾ ਪਿਆਰ ਦਿੱਤਾ ਸੀ। ਤੇ ਕੀ ਪਤਾ ਹੁਣ ਪ੍ਰਵੀਨ ਪ੍ਰਵੀਨ ਹੋ ਜੇ, ਉਦੋਂ ਸੁਨੰਦਾ ਸੁਨੰਦਾ ਹੋ ਗਈ ਸੀ।
ਹਾਂ।
ਤੇ ਮੈਂ ਵ- ਨਿੱਕੀ ਜਿਹੀ ਸੂਈ ਤੇ ਵਟਵਾਂ ਧਾਗਾ, ਬੈਠ ਕਸੀਦਾ ਕੱਢ ਰਹੀ ਆਂ।
ਪਹਿਲੇ ਕੰਮ ਵੈਲੀਆਂ ਨੇ ਵੈਲ ਕਰਨੇ,
ਆਹ ਦੂਜਾ ਕੰਮ ਬੋਤਲਾਂ ਦੇ ਡੱਟ ਪੱਟਣੇ, ਤੀਜਾ ਕੰਮ ਲੈਣੀ ਆ ਮੁੱਲ ਦੀ ਲੜਾਈ, ਕੋਈ ਆਣ ਕੇ ਮਾਈ ਦਾ ਲਾਲ ਟੱਕਰੇ ਨੀ ਤੇਰੇ ਦਰ ਤੇ। ਆਏ ਹੋਏ ਦਰ ਤੇ ਬਣਾਉਂਦਾ ਮੁੰਡਾ ਬੱਕਰੇ ਤੇ ਗਈ ਟਣਾ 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 ਨਾ ਚਰਖਾ ਤੇ ਜਿਹੜਾ ਚ ਡਾਉਣਾ ਹੱਥ ਵਿੱਚ ਛਿੱਤਰ ਮੈਨੂੰ ਵੀ ਪੈ ਜਾਣੇ। ਮੈਂ ਪ੍ਰਵੀਨ ਆਂਟੀ ਨੇ ਗੀਤ ਬੜੇ ਸੋਹਣੇ ਗਾਉਂਦੇ, ਅੱਜ ਹੋਲੀ ਵਾਲੇ ਦਿਨ ਸੁਣਾਉਣ ਡਏ ਨੇ। ਸੁਣਾਓ ਆਂਟੀ, ਸੁਣਾਓ। ਕੁੜੀਆਂ ਦਾ ਗਾ ਦੋ ਕੋਈ। ਪਹਿਲੇ ਮੈਂ ਕਿਹਾ ਧਾਰਮਿਕ ਲੱਗੀ ਬੇਬੇ ਸ਼ੁਰੂ ਕਰਨ ਆ। ਬੇਬੇ ਹੋਰ ਕੋਈ ਗਾ ਹੁਣ। ਸੱਸੇ ਸਾਂਭ ਲੈ ਪੁੱਤਰ ਨੀ ਤੂੰ ਆਪਣੇ ਨੂੰ, ਮੇਰੀ ਅੱਲ੍ਹੜ ਨੀਂਦ ਚੁਰਾਉਂਦਾ ਈ। ਆਏ ਆਏ।
ਪਾਤਾ ਨੈਟ ਤੇ, ਨੈਟ ਤੇ, ਤੇ ਸਾਰਾ ਪਿੰਡ ਮੈਨੂੰ ਆਂਦਾ ਪ੍ਰਵੀਨ ਵਾ।
ਨੈਟ ਤੇ, ਹਾਂ। ਤੇ ਪ੍ਰਵੀਨ ਹੀ ਆ, ਕੀ ਹੋ ਗਿਆ ਏ? ਤੇ ਫੇਰ
ਲੋਕ ਵੀ ਮੈਨੂੰ ਆਂਦੇ ਇਹ ਕੀ ਕੀਤਾ ਈ ਓ?
ਤੇ ਕਿਉਂ ਕਹਿੰਦੇ ਬੇਬੇ ਨੇ ਇੰਨਾ ਸੋਹਣਾ ਗੀਤ ਗਾਇਆ।
ਕੌਣ ਆਂਦਾ?
ਸਾਰੀ ਦੁਨੀਆ ਆਖਣ ਡਈ ਆ ਕਿ ਸਾਰੇ ਕਹਿੰਦੇ ਗੀਤ ਬੜਾ ਸੋਹਣਾ ਗਾਇਆ ਪ੍ਰਵੀਨ ਨੇ।
ਸੱਚੀ?
ਪ੍ਰਵੀਨ ਪ੍ਰਵੀਨ ਹੋਈ ਪਈ ਆ ਕਿ ਗਾਓ।
ਨੱਚਣ ਡੀਆਂ ਉਤਰਾ ਦਿਸਣ ਡਈਆਂ ਈ ਉਤਰਾ ਭੁੜਕਣ ਉਹ ਆਈ ਓ।
ਰੱਖਣਾ ਹੈ।
ਸਾਹਿਬ ਬੜੇ ਲੋਕੀ ਨਾ ਆਂਦੇ ਵੀ ਆਹ ਤੂੰ ਕਿੱਥੇ ਦੇ ਡਈ ਸਾਂ ਕਰਨਾ।
ਹਾਏ ਹਾਏ। ਤੇ ਮੈਂ ਮੈਂ ਇਦਾਂ ਹੀ ਫੇਮਸ ਹੋਈ ਹਾਂ, ਪਤਾ ਇਹ ਗੱਲ ਦਾ? ਮੈਂ ਇਦਾਂ ਹੀ ਇੱਕ ਵਾਰੀ ਵੀਡੀਓ ਗਾ ਕੇ ਪਾਈ ਸੀ, ਗਾਣਾ ਸੀ ਸੁੱਚਾ ਸੂਰਮਾ।
ਅੱਛਾ।
ਉਹ ਮੈਂ ਗਾਇਆ ਤੇ ਲੋਕਾਂ ਨੇ ਬੜਾ ਪਿਆਰ ਦਿੱਤਾ ਸੀ। ਤੇ ਕੀ ਪਤਾ ਹੁਣ ਪ੍ਰਵੀਨ ਪ੍ਰਵੀਨ ਹੋ ਜੇ, ਉਦੋਂ ਸੁਨੰਦਾ ਸੁਨੰਦਾ ਹੋ ਗਈ ਸੀ।
ਹਾਂ।
ਤੇ ਮੈਂ ਵ- ਨਿੱਕੀ ਜਿਹੀ ਸੂਈ ਤੇ ਵਟਵਾਂ ਧਾਗਾ, ਬੈਠ ਕਸੀਦਾ ਕੱਢ ਰਹੀ ਆਂ।
ਪਹਿਲੇ ਕੰਮ ਵੈਲੀਆਂ ਨੇ ਵੈਲ ਕਰਨੇ,
ਆਹ ਦੂਜਾ ਕੰਮ ਬੋਤਲਾਂ ਦੇ ਡੱਟ ਪੱਟਣੇ। ਤੀਜਾ ਕੰਮ ਲੈਣੀ ਆ ਮੁੱਲ ਦੀ ਲੜਾਈ, ਕੋਈ ਆਣ ਕੇ ਮਾਈ ਦਾ ਲਾਲ ਟੱਕਰੇ ਨੀ ਤੇਰੇ ਦਰ ਤੇ। ਆਏ ਹੋਏ, ਦਰ ਤੇ ਬਣਾਉਂਦਾ ਮੁੰਡਾ ਬੱਕਰੇ ਤੇ ਗਈ। ਟਣਾ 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 ਨਾ ਚਰਖਾ ਤੇ ਰਿੰਜਣਾ ਚ ਡਾਉਣਾ ਹੱਥ ਵਿੱਚ ਛਿੱਤਰ ਮੈਨੂੰ ਵੀ ਪੈ ਜਾਣਾ। ਮੈਂ ਪ੍ਰਵੀਨ ਆਂਟੀ ਨੇ ਗੀਤ ਬੜੇ ਸੋਹਣੇ ਗਾਉਂਦੇ, ਅੱਜ ਹੋਲੀ ਵਾਲੇ ਦਿਨ ਸੁਣਾਉਣ ਡਏ ਨੇ। ਸੁਣਾਓ ਆਂਟੀ, ਸੁਣਾਓ। ਕੁੜੀਆਂ ਦਾ ਗਾ ਦੋ ਕੋਈ। ਪਹਿਲੇ ਮੈਂ ਕਿਹਾ ਧਾਰਮਿਕ ਲੱਗੀ ਬੇਬੇ ਸ਼ੁਰੂ ਕਰਨ ਆ। ਬੇਬੇ, ਹੋਰ ਕੋਈ ਗਾ ਹੁਣ। ਸੱਸੇ ਸਾਂਭਲਾ ਪੁੱਤਰ ਨੀ ਤੂੰ ਆਪਣੇ ਨੂੰ, ਮੇਰੀ ਅੱਲੜ ਨੀਂਦ ਚੁਰਾਉਂਦਾ ਈ। ਆਏ ਆਏ। ਗੋ।